ਸੱਟਾਂ ਲੱਗੀਆਂ ਸੀ ਸਾਡਾ ਬੇਟਾ ਸੀ ਉਹ ਇੰਨੇ ਸਾਡੀ ਨੌ ਨੇ ਨਸ਼ੇ ਤੇ ਲਾਤਾ ਸੀ ਉਹ ਆਪਣਾ ਪੂਰਾ ਹੋ ਗਿਆ ਇਹਨਾਂ ਨੇ ਨਸ਼ਿਆਂ ਦੀ ਲਤ ਲੱਤ ਕੇ ਉਹ ਦੰਬਾਰ ਦੇ ਫਿਰ ਅਸੀਂ ਇੱਥੇ ਆ ਗਏ ਆ ਉੱਥੋਂ ਪੜਾਈ ਵੇਚ ਕੇ ਹੂੰ ਸੋਣ ਕਰਦੋਤੇ ਵਾਲਾ ਪੰਡ ਹੀ ਸਾਡਾ ਪੁੱਤ ਆ ਹੂੰ ਆ ਇੱਥੇ ਆ ਕੇ ਫਿਰ ਸਾਡੇ ਗਲ ਪੈ ਗਏ ਹੂੰ ਸਾਡੀ ਪੋਤੇ ਸਾਡੇ ਚੁੱਕਣ ਪੈ ਗਏ ਮੈਂ ਛਿਦਾਉਣ ਗਿਆ ਤੇ ਇਹਦੇ ਰਾਜੀ ਦਾ ਸਪਸਤੌਰ ਪੜਿਆ ਹੀ ਇਹਨੇ ਮੇਰੇ ਸੱਟਾਂ ਲਾ ਦੀਆਂ ਪੰਦ ਤਾਂ ਸਾਰਾ ਮੋਹ ਇਹਦੇ ਸੱਟਾਂ ਨਵਣ ਨਹੀਂ ਇਹ ਸਾਰੇ ਗੜ ਪਏ ਆ ਜੀ ਬਣਵਾਈਆ ਵੀ ਆ ਦਾ ਪਿਆਵ ਆ ਦਾ ਪਿਓ ਵੀ ਆ ਕਿੰਨਾ ਕਿੰਨਾ ਚਿਰ ਹੋ ਗਿਆ ਤਾਂ ਟਾਈਮ ਮੁੰਡੇ ਦੇ ਵਿਆਹ ਦੇ ਡੱਥ ਹੋਈ ਨੂੰ ਨਾ ਡੱਥ ਹੋਈ ਨੂੰ ਜੀ ਹੋਣਾ 10 4 4:05 ਹੋ ਗਏ ਆ ਜੀ ਤੇ ਨੋਨਾ ਸਾਡੇ ਛੜ ਛੜਾ ਹੋ ਗਏ ਜੀ ਨੋਨਾ ਸਾਡੇ ਛੜਾ ਸਾਡਾ ਸਾਡੇ ਕੋ ਪੈਸੇ ਵੀ ਲੈ ਕੇ ਗਏ ਆ ਜੀ ਕੀ ਰਾਜੀਨਾਵਾ ਕੀਤਾ ਗਿਆ ਹੈ ਰਾਜੀਨਾਵਾ ਕੀਤਾ ਗਿਆ ਵੀ ਪੋਤੇ ਜਿਹੜੇ ਆ ਉਹ ਪਹਿਲਾਂ ਇੱਕ ਲੈ ਗਈ ਸੀ ਇੱਕ ਸਾਡੇ ਕੋ ਹੀ ਮੁੜ ਕੇ ਪੈਸੇ ਵੀ ਲੈ ਕੇ ਗਈ ਮੁੜ ਕੇ ਸਾਨੂੰ ਪੋਤਾ ਵੀ ਮੋੜਦਾ ਪੈਸੇ ਵੀ ਨਹੀਂ ਸਾਨੂੰ ਦਿੱਤੇ ਜਿਹੜੇ ਵਿੱਚ ਬੰਦੇ ਸੀ ਉਹ ਪੈਸੇ ਲੈਣ ਕਹੇ ਨਾ ਨਹੀਂ ਦਿੱਤੇ ਪੈਸੇ ਜਾਂ ਪੋਤਾ ਦਾ ਮੋੜਦਾ ਪੈਸੇ ਤੇ ਤਨ ਰਾਜੀਨਾਵਾ ਦੇ 3 ਲੱਖ ਰੁਪਏ ਆ ਜੀ ਉਹ ਲੱਗ ਲਈ ਉਹ ਨਹੀਂ ਦਿੱਤਾ ਹਨ ਉਹ ਗਹਿਣਾ ਘਟਾ ਦਿੱਤਾ ਗਹਿਣਾ ਘਟਾ ਸਾਡਾ 1.5 ਟੋਲਾ ਸੋਨਾ ਸਾਉਣਾ ਲੈ ਗਈ ਹੈ ਅੱਛਾ ਤੁਸੀਂ ਦੱਸਿਆ ਸੀ ਇਹ ਵਿਆਹ ਕਰਵਾ ਲਿਆ ਹਾਂਜੀ ਉਹਨੇ ਵਿਆਹ ਵੀ ਕਰਾ ਲਿਆ ਉਹ ਵੀ ਸਾਡੇ ਕੋਲ ਸਬੂਤ ਪਏ ਆ ਜੀ ਇਹਦੇ ਵਿਆਹ ਕਰਾਏ ਨੇ ਤੇ ਹੁਣ ਤੁਹਾਡੇ ਕਰਜੇ ਆਏ ਇਹ ਹੁਣ ਕਿਉਂ ਲੈਣ ਦਾ ਕਰ ਰਹੇ ਹੋ ਏ ਤਾਂ ਹੁਣ ਵੇਖੋ ਜੀ ਤੁਹਾਡੇ ਨਾਲ ਧੱਕਾ ਹੀ ਕਰਨ ਆਏ ਆ ਸਾਡੇ ਪੌਰਤਿਆਂ ਨੂੰ ਚੁੱਕਣ ਆਏ ਆ ਫੇਰ ਸਾਡੀ ਪੈੜੀ ਤੇ ਕਬਜ਼ਾ ਕਰਨਾ ਚਾਹੁੰਦੇ ਸਾਨੂੰ ਇਹਨਾਂ ਤੋਂ ਖਤਰਾ ਤੁਸੀਂ ਇਹ ਵੀ ਦੱਸਿਆ ਸੀ ਕਿ ਆ ਵੀ ਉਹਨੇ ਦੂਜੇ ਥਾਂ ਵੀ ਦਗਾ ਕਲਾਕ ਲੈ ਲਿਆ ਤੇ ਹੁਣ ਤੀਜੇ ਥਾਂ ਵੀ ਠੀ ਹੈ ਹਾਂਜੀ ਉਹ ਵੀ ਹੈਗਾ ਵਾ ਪਰ ਸਾਡੇ ਕੋਲ ਸਬੂਤ ਨਹੀਂ ਆ ਇਹ ਤੇ ਸਾਡੇ ਕੋਲ ਸਬੂਤ ਆ ਗਿਆ ਜੀ ਪਰ ਤੀਜੇ ਥਾਂ ਵੀ ਵਿਆਹੀ ਗਈ ਹੁਣ ਇੱਥੇ ਤਾਂ ਨਹੀਂ ਪਹਿਲੀ ਬੁਲੀ ਹੈ ਕੋਈ ਹਾਂਜੀ ਇੱਥੇ ਸਾਡੀ ਪਹਿਲੀ ਹੈਗੀ ਪਰ ਘਰ ਨਹੀਂ ਸਾਡਾ ਹੈਗਾ ਅਸੀਂ ਕਿਸੇ ਦੇ ਘਰੇ ਬੈਠੇ ਹਾਂ ਜੀ ਹਾਂ ਹੁਣ ਉਹ ਕੀ ਚਾਹੁੰਦੇ ਆ ਹੌਣ ਤੇ ਵੇਖੋ ਜੀ ਅਸੀਂ ਪ੍ਰਸ਼ਾਸਨ ਕੋ ਇਹ ਮੰਗ ਕਰਦੇ ਆਂ ਵੀ ਸਾਨੂੰ ਨਹੀਂ ਪਤਾ ਕੀ ਚਾਹੁੰਦੇ ਸਾਨੂੰ ਮਾਰਨਾ ਚਾਹੁੰਦੇ ਆ ਤੇ ਪੈੜੇ ਖੜਨੇ ਚਾਹੁੰਦੇ ਆ ਕਿ ਸਾਡੇ ਨਾਲ ਅਨਸਾਫ਼ ਹੋਵੇ ਸਾਡੀ ਨੌਕਰੀ ਲਿੰਦੀ ਹੈ ਨੌ ਹੱਦ ਜਿਉਂ ਅਸੀਂ ਤਲਾਕ ਕੀਤਾ ਜੀ ਸਾਨੂੰ ਤੇ ਪਤਾ ਹੀ ਨਹੀਂ ਨਾ ਹੀ ਫੋਨ ਫੋਨ ਸਾਨੂੰ ਪੜੀ ਕਿ ਨਹੀਂ ਡਾਡੀ ਪੜੀ ਸਾਡੀ ਤਿੰਨ ਚਾਰ ਕਲੇ ਹੈ ਗਈ ਆ ਜਿੱਥੇ ਇਥੇ ਹੈ ਕਿ ਜੁਪੀ ਉਥੇ ਆ ਮੁਕਸਰ ਜਾ ਮੈਂ ਇੱਥੇ ਆ ਜੀ ਡੇਰਾ ਸਾਵਲਵਾਰ ਚਿੱਟੀ ਘਰੀ ਦੀ ਆ ਕੇ ਪਾਚੇ ਇੱਥੇ ਘਰੀਤੀ ਆਹੀਂ ਉੱਥੋਂ ਡਰ ਕੇ ਇਨਾਂ ਕੋਲੋਂ ਨਿਕਲੇ ਆ ਉੱਥੋਂ ਅਸੀਂ ਜਿਹੜੇ ਬੱਚੇਓ ਕਿਹੜੀ ਕਿਹੜੀ ਉਮਰ ਦੇ ਬੱਚੇ ਵੱਡਾ 10ਵੀਂ ਚ ਪੜਦਾ ਜੀ ਹੂੰ ਤੇ ਨਿੱਕਾ ਜਿਹੜਾ ਉਹ 7ਵੀਂ ਚ ਪੜਦਾ ਮੇਰਾ ਘਰ ਬੜਨੇ ਇਹ 9 ਤੋਂ ਦੇ ਰਿਸ਼ਤੇਦਾਰ ਆ ਕੇ ਗੜ ਪਏ ਬੱਚੇ ਚੁੱਕਣ ਪਏ ਸੀਗੇ ਤੇ ਮੈਂ ਕੱਲੀ ਸੀ ਘਰੇ ਪਹਿਲਾਂ ਘਰੇ ਆਏ ਸੀਗੇ ਨਾਲ ਗਵਾਂਢੀਆਂ ਦੇ ਘਰ ਗੱਡੀ ਖਲਹਾਰੀ ਇਹਨਾਂ ਨੇ ਆ ਕੇ ਇੱਕ ਜਣਾ ਮੇਰੇ ਕੋਲ ਆਇਆ ਮੈਂ ਕਿਹਾ ਵੀ ਘਰੇ ਹੈ ਨਹੀਂ ਕੋਈ ਵੀ ਸਾਡੇ ਤੇ ਇੱਥੇ ਚੱਲ ਗਏ ਆ ਬੱਚਿਆਂ ਨੂੰ ਸਕੂਲ ਨੂੰ ਛੁੱਟੀ ਹੋਈ ਆ ਮੈਂ ਇਹਨਾਂ ਨੂੰ ਫੋਨ ਕਰਤਾ ਇਹ ਘਰੇ ਹੈ ਨਹੀਂ ਪੰਪ ਤੇ ਤੇਲ ਭੋਰਨ ਗਏ ਸੀ ਤੇ ਮੈਂ ਇਹਨਾਂ ਨੂੰ ਆਕੇ ਮੈਂ ਬੱਚੇ ਤੁਰੇ ਹੁੰਦੇ ਆ ਗੱਡੀ ਲੈ ਕੇ ਚੱਲ ਗਏ ਆ ਇਹਨਾਂ ਬੱਚਿਆਂ ਨੂੰ ਪੈਣਾ ਤੇ ਮੈਂ ਸਾਹਮਣੇ ਖਲੋਤੀ ਵੇਹ ਨਹੀਂ ਸੀ ਬੱਚੇ ਤੁਰੇ ਹੁੰਦੇ ਹੀ ਇਹ ਗੱਡੀ ਲੈ ਕੇ ਉੱਤੇ ਖਲੋ ਗਏ ਆ ਮੈਂ ਇਹਨਾਂ ਨੂੰ ਫੋਨ ਕਰਤਾ ਬੱਚਿਆਂ ਕੋਲੇ ਖਲੋ ਗਏ ਇਹਨਾਂ ਮੋਟਰਸਾਈਕਲ ਲੈ ਕੇ ਸਿੱਧੇ ਬੱਚਿਆਂ ਦੇ ਕੋਲ ਹੀ ਚੱਲ ਗਏ ਤੇ ਵੱਡੇ ਹੰਕਾਰ ਦੀਆਂ ਨਾਬਾਹਾਂ ਫੜੀਆਂ ਨੇ ਉਹਨਾਂ ਬੈਸ ਦੇ ਰਹਿ ਤਪਾਈ ਹੋਏ ਉਹਦੇ ਨਾਲ ਉਹ ਨਹੀਂ ਜਾਣਾ ਚਾਹੁੰਦਾ ਹੋਵਾਂ ਤਾਂ ਮੇਰੀ ਮਾਂ ਕੋਸ਼ ਲੱਗਦੇ ਨਹੀਂ ਜਿਹਨੂੰ ਛੱਡ ਕੇ ਚਲੇ ਗਈ ਆ ਸਾਨੂੰ ਤੇ ਇਹਨਾਂ ਨੇ ਜਦੋਂ ਉਹਨੀਆਂ ਬਾਹਾਂ ਛਡਾਈਆਂ ਤੇ ਇਹਨਾਂ ਨੂੰ ਇਹਨਾਂ ਡੱਗਾਲ ਪਏ ਮਹਿਰਬਾਦ ਦੂਰ ਕੋ ਮੈਂ ਚਾਰ ਕਿੱਲੇ ਹਟਨੀ ਹਾਂ ਮੈਂ ਉੱਥੇ ਖਲੋਤੀ ਮੇਰ ਕੋ ਨਹੀਂ ਭੱਜਿਆ ਗਿਆ ਮੈਂ ਕਹਾਂ ਤੇ ਜਾਣਾ ਹੁੰਦੀ ਤੇ ਉੱਥੇ ਜਿਹੜੇ ਕੋ ਰਾਹ ਨੰਗਦੇ ਸੀਗੇ ਉਹਨਾਂ ਵਿਚਾਰੇ ਨੇ ਹਾਂਜੀ ਕੀ ਕਰਦਾ ਕਿਹੜਾ ਬੇਤਾ ਇਹ ਦੱਤ ਮਤਲਬ ਨਾ ਤੁਸੀਂ ਕਹਿੰਦੇ ਨਾ ਉਹਦੇ ਦੱਤ ਹੋ ਗੀ ਸੀ ਨੋਂ ਨੇ ਨਸ਼ੇ ਤੇ ਲਾਤਾ ਜਾਨੋ ਨਹੀਂ ਪਤਾ ਜਦੋਂ ਉਹ ਚਲੀ ਗਈ ਬਾਅਦ ਚ ਸਾਨੂੰ ਲੋਕੀ ਵੀ ਸਾਰੇ ਕਹਿਣ ਲੱਗੇ ਵੀ ਨੀਂਦ ਵਾਲੀਆਂ ਗੋਲੀਆਂ ਦੇ ਕੇ ਸੁਵਾ ਦਿੰਦੀ ਹੁੰਦੀ ਸੀ ਤੇ ਬਾਅਦ ਵਿੱਚ ਉਹ ਉੱਠਿਆ ਕੰਮਾਂ ਤੇ ਪਈ ਸਾਨੂੰ ਦੇ ਹੋਏ ਲੋਕੀ ਮਿਆਂ ਨੇ ਦਿੰਦੇ ਰਹੇ ਆਂਡ ਗਵਾਂਡ ਸਾਰੇ ਬਾਅਦ ਚ ਵੀ ਹੁਣ ਬੱਚੇ ਸਾਡੇ ਕੋ ਰਹਿਣਾ ਚਾਹੁੰਦੇ ਕਿ ਬੱਚੇ ਸਾਡੇ ਕੋ ਰਹਿਣਾ ਚਾਹੁੰਦੇ ਬੱਚੇ ਨਹੀਂ ਜਾਣਾ ਚਾਹੁੰਦੇ ਲੇਖ ਲਿਖਾ ਹੋਇਆ ਹੈਗਾ ਹਾਂਜੀ ਲੇਖ ਲਿਖਾ ਹੋਇਆ ਸਾਰੇ ਕਾਗਜ਼ ਬਣੇ ਸਾਡੇ ਕੋਲ ਸਾਰੇ ਪ੍ਰੂਫ ਪਏ ਹਾਂ ਉੱਤਨੀ ਦੇਖਣ ਕਾਜੀ ਉਹਦੇ ਵਿੱਚ ਇਹੀ ਲਿਖਿਆ ਹੈ ਵੀ ਪੈਸੇ ਲੈ ਕੇ ਆਪਣਾ ਘਰ ਦੂਜਾ ਬਸਾਉਣਾ ਚਾਹੁੰਦੀ ਹੈ ਸਾਡੇ ਕੋਲ 3 ਲੱਖ ਰੁਪਏ ਆ ਵੀ ਲੈ ਗਈ ਹੈ ਛੋਟਾ ਬੱਚਾ ਲੈ ਗਈ ਸੀ 6 ਮਹੀਨੇ ਛੋਟਾ ਬੱਚਾ ਰਿਹਾ ਵਾ ਪਤਾ ਨਹੀਂ ਉਹਤੇ ਇਹਨਾਂ ਨੇ ਕੀ ਕੀਤਾ ਉਹਨੂੰ ਦੌਰੇ ਪੈਣ ਲੱਗ ਪਏ ਉਹਨੇ ਸਾਨੂੰ ਫੋਨ ਕਰਿਆ ਕਰਨਾ ਮੈਨੂੰ ਲੈ ਜਾ ਉਹ ਹੀ ਲੈ ਕੇ ਮੜ ਕੇ ਆਂਦਾ ਲਿਖ ਕੇ ਲੈ ਕੇ ਆਂਦਾ ਉਹ ਵੀ ਸਾਡੇ ਕੋਲ ਸਬੂਤ ਪਿਆ ਵੀ ਲਿਖਤ ਕਰਕੇ ਲੈ ਕੇ ਆਂਦਾ ਹੁਣ ਇਹ ਚਾਹੁੰਦੇ ਹੋ ਐ ਇਨਸਾਫ ਚਾਹੁੰਨੇ ਆ ਇੱਕ ਸਾਡੇ ਬੱਚਿਆਂ ਨੂੰ ਸਿਕਿਉਰਿਟੀ ਚਾਹੀਦੀ ਉਹ ਇਕੱਲੇ ਸਕੂਲ ਜਾਂਦੇ ਇਕੱਲੇ ਆਉਂਦੇ ਇਹ ਸਾਡੇ ਅੰਬਰਤਾਰੀਆਂ ਹਾਂਜੀ ਸਾਰੇ ਪਰਿਵਾਰ ਅੰਬਰਤਾਰੀਆਂ ਆ ਜੇ ਜਦੋਂ ਆਉਂਦੇ ਕੇਸਾਂ ਦੀ ਪ੍ਰੇਸ਼ ਵੀ ਕਰਦੇ ਨੇ ਅੱਗੇ ਵੀ ਇਦਾਂ ਹੀ ਕੀਤੀ ਸੀ ਸਾਡੇ ਨਾਲ ਤੇ ਉਦੋਂ ਵੀ ਸਾਡੇ ਬੜਾ ਇਹਨਾਂ ਨੇ ਕੁੱਟ ਮਾਰ ਕੀਤੀ ਸਾਡੇ ਨਾਲ ਤੇ ਹੁਣ ਵੀ ਇਹਨਾਂ ਨੇ ਉਹ ਕੁਛ ਕੀਤਾ ਆ ਕੇ ਹੁਣ ਵੀ ਇਹਨਾਂ ਕੋ ਇਹੋ ਕੁੱਟ ਮਾਰ ਕੀਤੀ ਆ ਹਾਂਜੀ ਤਾਂ ਨੋਂ ਕੁਛ ਰਹਿੰਦੀ ਨੋਂ ਤਾਂ ਸਾਨੂੰ ਪਤਾ ਹੀ ਨਹੀਂ ਕਿੱਥੇ ਰਹਿੰਦੀ 5 ਸਾਲ ਹੋ ਗਿਆ 2019 ਚ ਕਾਕੇ ਦੀ ਮੌਤ ਹੋਈ ਹੈ 17 ਮਈ ਨੂੰ ਉਦੋਂ ਬਾਅਦ ਸਾਡੇ ਕੋਲ ਚੱਲ ਗਈ ਸਾਡੇ ਕੋਲ ਦੱਸ ਦੇਣ ਵੀ ਨਹੀਂ ਰਹੀ ਏ ਬਸ ਲੜਾਈਆਂ ਘੋਲ ਪਾ ਕੇ ਕੁੱਟ-ਕਟਾਰੇ ਕਰਕੇ ਉਹ ਵੀ ਸਾਡੇ ਤੋਂ ਸਾਰੇ ਪ੍ਰੂਫ ਪਏ ਜਿਹੜੇ ਆਪਾਂ ਥਾਣੇ ਤੇ ਜੋ ਸਾਡੇ ਬਿਆਨ ਲੱਗੇ ਜਿਹੜੋਂ ਗੜ ਪਏ ਆ ਕੇ ਹੁਣ ਸੋਟਾ ਕਿ ਨਹੀਂ ਗੰਭੀ ਲੱਗੇ ਰਹੇ ਸਰ ਤਾਂ ਬਹੁਤ ਲੱਗੀਆਂ ਹੁਣ ਸਾਡੇ ਤੋਂ ਕੋਈ ਕਮਾਈ ਦਾ ਵਾਲਾ ਵੀ ਨਹੀਂ ਹੈ ਕਹੇ ਉਹ ਕੰਮ ਕਰਨ ਵਾਲੇ ਤੇ ਮੈਂ ਹੀ ਕਰ ਲਈ ਹੋਰ ਤੇ ਸੈੱਟ ਕਰੇ ਛੋਟਾ ਮੇਡਮ ਸਾਡਾ ਪੂਰਾ ਹੋ ਗਿਆ ਡਾਕਟਰ ਜੀ ਆਦੇ ਹੁਣ ਡਾਕਟਰਾਂ ਚ ਕੁਛ ਨਹੀਂ ਆਉਂਦੇ ਹੋ ਆਪਣੇ ਦਵਾਈ ਬੁੱਟੀ ਦੇਂਦੇ ਜੋ ਜਿਹੜੀ ਗੱਡੀ ਕਿਤੇ ਲੱਗੀ ਹੈ ਆਸੇ ਮੱਥੇ 'ਚ ਲੱਗੀ ਆ ਨੱਕ ਦੀ ਹੱਡੀ ਟੋਟੇ ਦੀ ਸਾਰੀ ਪ੍ਰਸ਼ਨ ਹੋਇਆ ਹਾਂ ਲੱਗੀ ਆ ਕੇ ਹਾਂਜੀ ਬਿਆਨ ਲੱਗੀ ਆ ਕੇ ਪ੍ਰਸ਼ਨ ਹੋਇਆ ਨੱਕ ਦਾ ਹੁਣ ਨਾ ਜੋ ਇੱਕ ਬਜ਼ੁਰਗ ਜੋੜਾ ਪਿੰਡ ਲੋਹਾਰ ਦੇ ਵਿੱਚ ਰਹਿੰਦਾ ਹੈ ਉਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੀ ਨੌ ਵੱਲੋਂ ਉਹਨਾਂ ਤੇ ਕਾਤਲਾਨਾ ਹਮਲਾ ਕੀਤਾ ਗਿਆ ਤੇ ਉਹਨਾਂ ਦੇ ਪੋਤਰਿਆਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਹੈ ਪੂਰਾ ਮਾਮਲਾ ਜੀ ਇਹ ਜੀ ਕੱਲ ਮੇਰੇ ਨੋਟਿਸ 'ਚ ਆਇਆ ਆ ਠੀਕ ਹੈ ਕੱਲ ਦਿਨ ਦੇ ਹਰ ਹੋਣ ਕਰਕੇ ਕੱਲ ਅਸੀਂ ਡਿਊਟੀਆਂ 'ਚ ਬਿਜ਼ੀ ਰਹੇ ਸੀਗੇ ਧਿਆਨ ਨਹੀਂ ਦਿੱਤਾ ਗਿਆ ਮੈਂ ਅੱਜ ਜਾ ਕੇ ਸਾਰੇ ਮਸਲੇ ਨੂੰ ਵਾਚ ਕੇ ਜੋ ਵੀ ਬੰਦੀ ਹੋਈ ਕਾਰਵਾਈ ਉਹ ਕਰਾਂਗੇ